ਤਾਂ ਜਿਸ ਵੇਲੇ ਮਿਸਲਾਂ ਦਾ ਰਾਜ ਸੀ, ਉਸ ਵੇਲੇ ਦਾ ਇਹ ਕਿਲ੍ਹਾ ਹੈ। ਇੱਥੇ ਸਰਦਾਰ ਧੰਨਾ ਸਿੰਘ ਹੁਣੀ, ਉਹਨਾਂ ਦਾ ਰਾਜ ਸੀ। 1814 ਤੱਕ ਉਹਨਾਂ ਨੇ ਰਾਜ ਕੀਤਾ। 1814 ਚ ਉਹਨਾਂ ਦੀ ਮੌਤ ਹੁੰਦੀ ਹੈ ਔਰ ਫਿਰ ਉਹਨਾਂ ਦੀ ਰਾਣੀ ਲਛਮਣ ਕੌਰ ਜਿਹੜੀ ਸੀ, ਉਹ ਰਾਜਗੱਦੀ ਤੇ ਬੈਠੇ। 1835 ਵਿੱਚ ਉਹਨਾਂ ਦੀ ਮੌਤ ਹੁੰਦੀ ਹੈ। ਤਾਂ ਉਹਨਾਂ ਦੀ ਸਮਾਧਾਂ ਇਸ ਵੇਲੇ ਵੀ ਐਸਡੀ ਸਕੂਲ, ਜਿੱਥੇ ਰਾਣੀ ਤਲਾਅ ਹੈ, ਉੱਥੇ ਬਣੀਆਂ ਹੋਈਆਂ ਨੇ। ਤਾਂ ਅੰਗਰੇਜ਼ਾਂ ਨੇ 1809 ਦੇ ਵਿੱਚ ਜਿਹੜੀ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕੀਤੀ, ਸਤਲੁਜ ਦਰਿਆ ਨੂੰ ਹੱਦ ਮਿੱਥਿਆ ਗਿਆ। ਸਤਲੁਜ ਤੋਂ ਜਿਹੜੇ ਉੱਤਰ ਵੱਲ ਸੀ, ਉਹ ਸਿੱਖ ਰਾਜ ਸੀ, ਇੱਧਰ ਦੱਖਣ ਵੱਲ ਇਹ ਬ੍ਰਿਟਿਸ਼ ਰੂਲ ਸੀ। ਤਾਂ ਜਿਸ ਵੇਲੇ ਬ੍ਰਿਟਿਸ਼ ਰੂਲ ਦੇ ਅੰਡਰ ਇਹ ਇਲਾਕਾ ਆ ਗਿਆ, ਕਿਉਂਕਿ ਹਿੰਦੁਸਤਾਨ ਤਾਂ ਅੰਗਰੇਜ਼ਾਂ ਦਾ ਗੁਲਾਮ ਪਹਿਲਾਂ ਹੀ ਹੋ ਚੁੱਕਿਆ ਸੀ, ਪੰਜਾਬ ਨੂੰ ਗੁਲਾਮ ਕਰਨਾ ਚਾਹੁੰਦੇ ਸੀ ਔਰ ਇਸ ਕਰਕੇ ਇਹਨਾਂ ਨੇ ਸਭ ਤੋਂ ਵੱਡਾ ਕਿਲ੍ਹਾ ਜਿਹੜਾ ਸੀ ਇਹ ਬਣਾਇਆ ਸੀ। ਔਰ ਉਸ ਵੇਲੇ ਇੱਥੇ ਅਸਲਾ ਵੀ ਜਿਹੜਾ ਸੀ ਬਹੁਤ ਜ਼ਿਆਦਾ ਰੱਖਿਆ ਸੀ, ਕਿਉਂਕਿ ਇੱਥੋਂ ਤੱਕ ਵੀ ਜਦੋਂ ਸੈਕੰਡ ਵਰਲਡ ਵਾਰ ਹੋਈ ਹੈ, ਜਿਹੜਾ ਅਸਲਾ ਉੱਥੇ ਪ੍ਰਯੋਗ ਕੀਤਾ ਗਿਆ, ਉਹਦੇ ਤੇ ਫਿਰੋਜ਼ਪੁਰ ਦੀ ਮੋਹਰ ਲੱਗੀ ਹੁੰਦੀ ਸੀ। ਹਿਟਲਰ ਕਹਿੰਦਾ ਸੀ, ਇਹ ਪਤਾ ਕਰੋ ਫਿਰੋਜ਼ਪੁਰ ਹੈ ਕਿੱਥੇ, ਮੈਂ ਇਹਨੂੰ ਤਬਾਹ ਕਰਨਾ ਹੈ। ਕਿਉਂਕਿ ਜਦੋਂ ਐਂਗਲੋ ਸਿੱਖ ਵਾਰ ਹੋਈ ਹੈ, ਸਿੱਖਾਂ ਨੇ ਸਤਲੁਜ ਨੂੰ ਪਾਰ ਕੀਤਾ ਹੈ, ਤਾਂ ਪਹਿਲੀ ਲੜਾਈ 18 ਦਸੰਬਰ 1845 ਨੂੰ ਮੁੱਦਕੀ ਦੀ ਹੋਈ ਹੈ। ਤਾਂ ਸਿੱਖ ਇਸ ਕਿਲ੍ਹੇ ਤੇ ਹਮਲਾ ਕਰਨਾ ਚਾਹੁੰਦੇ ਸੀ, ਕਿਉਂਕਿ ਇੱਥੇ ਅਸਲਾ ਲੁੱਟਣਾ ਚਾਹੁੰਦੇ ਸੀ ਔਰ ਇੱਥੇ ਗਿਣਤੀ ਬਹੁਤ ਘੱਟ ਸੀ। ਜੇ ਉਸ ਵੇਲੇ ਇਸ ਕਿਲ੍ਹੇ ਤੇ ਕਬਜ਼ਾ ਕਰ ਲਿਆ ਜਾਂਦਾ ਤਾਂ ਹੋ ਸਕਦਾ ਜਿਹੜੀ ਐਂਗਲੋ ਸਿੱਖ ਵਾਰ ਦੀ ਪੋਜੀਸ਼ਨ ਉਹ ਕੁਝ ਹੋਰ ਹੀ ਹੁੰਦੀ। ਜਿੱਥੇ ਰਾਜੇ ਦਰਬਾਰ ਲਾਉਂਦੇ ਸਨ, ਜਿੱਥੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਸੀ, ਉਹ ਕਾਫੀ ਕਿਉਂਕਿ ਵੱਡਾ, 40 ਫੁੱਟ ਉੱਚਾ ਤਕਰੀਬਨ, ਉਹਦੀ ਉਸ ਵੇਲੇ ਵਿਲੱਖਣ ਇੱਕ ਜਿਹੜੀ ਹੈ ਇਮਾਰਤ ਹੈ ਔਰ ਦੇਖਣ ਯੋਗ ਹੈ। ਉਹ ਦਰਬਾਰ ਲਾਇਆ ਜਾਂਦਾ ਸੀ, ਇਸ ਕਰਕੇ ਉਹਨੂੰ ਦਰਬਾਰ ਹਾਲ ਦਾ ਹੀ ਨਾਂ ਦਿੱਤਾ ਗਿਆ।
ਫਿਰੋਜ਼ਪੁਰ ਜ਼ਿਲ੍ਹਾ ਇਤਿਹਾਸਿਕ ਜ਼ਿਲ੍ਹਾ ਹੈ, ਕਿਉਂਕਿ ਇਸ ਜ਼ਿਲ੍ਹੇ ਦੇ ਵਿੱਚ ਕਾਫੀ ਇਤਿਹਾਸ ਜਿਹੜਾ ਹੈ ਉਹ ਹੈਗਾ। ਹੁਸੈਨੀਵਾਲਾ ਬਾਰਡਰ ਸ਼ਹੀਦਾਂ ਦੀ ਸਮਾਧ ਦੀ ਗੱਲ ਕਰ ਲਈਏ, ਜਿੱਥੇ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਜੀ ਦੀ ਸ਼ਹੀਦੀ ਸਮਾਧ ਹੈਗੀ ਹੈ। ਚਾਹੇ ਗੱਲ ਅਸੀਂ ਐਂਗਲੋ ਸਿੱਖ ਵਾਰ ਦੀ ਕਰ ਲਈਏ, ਜਿਹੜੀ ਲੜਾਈਆਂ ਹੋਈਆਂ ਸੀ ਮੁੱਦਕੀ, ਸਭਰਾਵਾਂ, ਇਹ ਜਿਹੜੀਆਂ ਲੜਾਈਆਂ ਫਿਰੋਜ਼ ਸ਼ਾਹ ਦੀਆਂ ਹੋਈਆਂ ਸੀਗੀਆਂ, ਉਸ ਦੀ ਗੱਲ ਕਰ ਲਈਏ, ਮਿਊਜ਼ੀਅਮ ਵੀ ਬਣਿਆ ਹੋਇਆ। ਚਾਹੇ ਅਸੀਂ ਗੱਲ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੀ ਗੱਲ ਕਰ ਲਈਏ, ਜਿਹੜੀ ਸਾਰਾਗੜ੍ਹੀ ਦੀ ਲੜਾਈ ਹੋਈ ਸੀਗੀ, ਤਾਂ ਇੱਥੇ ਉਹ ਵੀ ਮਿਊਜ਼ੀਅਮ ਬਣਿਆ ਹੋਇਆ। ਜਾਂ ਹੋਰ ਇਤਿਹਾਸ ਦੀ ਗੱਲ ਕਰ ਲਈਏ, ਕਿਉਂਕਿ ਫਿਰੋਜ਼ ਸ਼ਾਹ ਤੁਗਲਕ ਨੇ ਫਿਰੋਜ਼ਪੁਰ ਜਿਹੜਾ ਉਹ ਵਸਾਇਆ ਹੈਗਾ ਸੀ, ਫਿਰੋਜ਼ਪੁਰ ਦੇ ਗੇਟ ਹੈਗੇ ਸੀਗੇ। ਤਾਂ ਕਾਫੀ ਲੰਬਾ ਚੌੜਾ ਇਤਿਹਾਸ ਫਿਰੋਜ਼ਪੁਰ ਦਾ ਹੈਗਾ। ਅੱਜ ਇੱਕ ਇਤਿਹਾਸ ਹੋਰ ਦੱਸਣ ਜਾ ਰਹੇ ਹੈਗੇ ਆ Ferozepur Fort ਦੇ ਬਾਰੇ। Ferozepur Fort ਕੀ ਹੈਗਾ? Ferozepur Fort ਇੱਕ ਕਿਲ੍ਹਾ ਹੈ। 200 ਸਾਲ ਬਾਅਦ ਦੱਸਿਆ ਜਾਂਦਾ ਕਿ 200 ਸਾਲ ਬਾਅਦ ਲੋਕ ਇਸ ਨੂੰ ਹੁਣ ਦੇਖਣ ਲੱਗੇ ਆ, ਆਮ ਲੋਕ, ਕਿਉਂਕਿ ਲੋਕਾਂ ਵਾਸਤੇ ਇਹ ਓਪਨ ਨਹੀਂ ਹੈਗਾ ਸੀਗਾ। ਆਰਮੀ ਇਸ ਦੀ ਦੇਖ ਰੇਖ ਕਰਦੀ ਹੈਗੀ ਹੈ ਔਰ ਆਰਮੀ ਨੇ ਹੁਣ ਇਹ ਲੋਕਾਂ ਨੂੰ ਦੇਖਣ ਵਾਸਤੇ ਇੱਕ ਦਿਨ ਜਿਹੜਾ ਐਤਵਾਰ ਦਾ ਦਿਨ ਰੱਖਿਆ ਹੈਗਾ, ਸਵੇਰ ਦੇ ਵੇਲੇ ਇਕੱਲਾ, ਕਿ ਉਹ ਦੇਖ ਸਕਦੇ ਹੈਗੇ ਕਿ ਟਾਈਮਿੰਗ ਹੈਗੀ ਹੈ। ਔਰ ਸਾਡੇ ਨਾਲ ਡਾਕਟਰ ਰਮੇਸ਼ਵਰ ਸਿੰਘ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ Ferozepur Fort ਅਖੀਰ ਹੈ ਕੀ, ਉਸ ਦਾ ਇਤਿਹਾਸ ਕੀ ਹੈਗਾ। ਡਾਕਟਰ ਸਾਹਿਬ, jagbani ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਡਾਕਟਰ ਸਾਹਿਬ, ਦੇਖਿਆ ਜਾਵੇ ਤਾਂ Ferozepur Fort ਕੀ ਹੈਗਾ, ਉਸ ਦਾ ਇਤਿਹਾਸ ਕੀ ਹੈਗਾ?
Jagbani ਚੈਨਲ ਨੂੰ ਦੇਖ ਰਿਹਾ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨੀ ਸਾਹਿਬ ਨੇ ਬਹੁਤ ਵਧੀਆ ਸਵਾਲ ਕੀਤਾ ਹੈ। ਪਿਛਲੇ ਦਿਨ ਹੀ ਫਿਰੋਜ਼ਪੁਰ ਕਿਲ੍ਹੇ ਨੂੰ ਆਰਮੀ ਵੱਲੋਂ ਵੇਖਣ ਦੀ ਇਜਾਜ਼ਤ ਦਿੱਤੀ ਗਈ ਹੈ। ਸਵਾਲ ਇਹ ਪੈਦਾ ਹੁੰਦਾ ਵੀ ਇਸ ਕਿਲ੍ਹੇ ਦਾ ਪਿਛੋਕੜ ਕੀ ਹੈ। ਜਦੋਂ ਅਸੀਂ ਇਤਿਹਾਸ ਤੇ ਨਜ਼ਰ ਮਾਰਦੇ ਹਾਂ ਤਾਂ ਜਿਸ ਵੇਲੇ ਮਿਸਲਾਂ ਦਾ ਰਾਜ ਸੀ, ਉਸ ਵੇਲੇ ਦਾ ਇਹ ਕਿਲ੍ਹਾ ਹੈ। ਬੇਸ਼ੱਕ ਉਸ ਵੇਲੇ ਇਹਦੀ ਹੋਂਦ ਇਸ ਕਿਸਮ ਦੀ ਨਹੀਂ ਸੀ। ਇੱਥੇ ਸਰਦਾਰ ਧੰਨਾ ਸਿੰਘ ਹੁਣੀ, ਉਹਨਾਂ ਦਾ ਰਾਜ ਸੀ। 1814 ਤੱਕ ਉਹਨਾਂ ਨੇ ਰਾਜ ਕੀਤਾ। 1814 ਚ ਉਹਨਾਂ ਦੀ ਮੌਤ ਹੁੰਦੀ ਹੈ ਔਰ ਫਿਰ ਉਹਨਾਂ ਦੀ ਰਾਣੀ ਲਛਮਣ ਕੌਰ ਜਿਹੜੀ ਸੀ ਉਹ ਰਾਜਗੱਦੀ ਤੇ ਬੈਠੇ। 1835 ਵਿੱਚ ਉਹਨਾਂ ਦੀ ਮੌਤ ਹੁੰਦੀ ਹੈ। ਤਾਂ ਉਹਨਾਂ ਦੀ ਸਮਾਧਾਂ ਇਸ ਵੇਲੇ ਵੀ ਐਸਡੀ ਸਕੂਲ ਜਿੱਥੇ ਰਾਣੀ ਤਲਾਅ ਹੈ ਉੱਥੇ ਬਣੀਆਂ ਹੋਈਆਂ ਨੇ। ਤਾਂ ਸੁਰੱਖਿਆ ਦੇ ਪੱਖ ਤੋਂ ਸਾਰੀਆਂ ਹੀ ਮਿਸਲਾਂ ਨੇ ਆਪੋ ਆਪਣੇ ਜਿਹੜੇ ਨੇ ਬਹੁਤ ਸਥਾਨ ਬਣਾਏ ਹੋਏ ਸਨ, ਜਿੱਥੇ ਬੈਠ ਕੇ ਉਹ ਆਪਣੇ ਦਰਬਾਰ ਵੀ ਲਾਉਂਦੇ ਸੀ, ਰਾਜ ਵੀ ਕਰਦੇ ਹੁੰਦੇ ਸੀ। ਤਾਂ ਅੰਗਰੇਜ਼ਾਂ ਨੇ 1809 ਦੇ ਵਿੱਚ ਜਿਹੜੀ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕੀਤੀ, ਸਤਲੁਜ ਦਰਿਆ ਨੂੰ ਹੱਦ ਮਿੱਥਿਆ ਗਿਆ। ਸਤਲੁਜ ਤੋਂ ਜਿਹੜੇ ਉੱਤਰ ਵੱਲ ਸੀ ਉਹ ਸਿੱਖ ਰਾਜ ਸੀ, ਇੱਧਰ ਦੱਖਣ ਵੱਲ ਇਹ ਬ੍ਰਿਟਿਸ਼ ਰੂਲ ਸੀ। ਤਾਂ ਜਿਸ ਵੇਲੇ ਬ੍ਰਿਟਿਸ਼ ਰੂਲ ਦੇ ਅੰਡਰ ਇਹ ਇਲਾਕਾ ਆ ਗਿਆ, ਕਿਉਂਕਿ ਹਿੰਦੁਸਤਾਨ ਤਾਂ ਅੰਗਰੇਜ਼ਾਂ ਦਾ ਗੁਲਾਮ ਪਹਿਲਾਂ ਹੀ ਹੋ ਚੁੱਕਿਆ ਸੀ, ਪੰਜਾਬ ਨੂੰ ਗੁਲਾਮ ਕਰਨਾ ਚਾਹੁੰਦੇ ਸੀ ਔਰ ਇਸ ਕਰਕੇ ਇਹਨਾਂ ਨੇ ਸਭ ਤੋਂ ਵੱਡਾ ਕਿਲ੍ਹਾ ਜਿਹੜਾ ਸੀ ਇਹ ਬਣਾਇਆ ਸੀ। ਔਰ ਉਸ ਵੇਲੇ ਇੱਥੇ ਅਸਲਾ ਵੀ ਜਿਹੜਾ ਸੀ ਬਹੁਤ ਜ਼ਿਆਦਾ ਰੱਖਿਆ ਸੀ, ਕਿਉਂਕਿ ਇੱਥੋਂ ਤੱਕ ਵੀ ਜਦੋਂ ਸੈਕੰਡ ਵਰਲਡ ਵਾਰ ਹੋਈ ਹੈ, ਜਿਹੜਾ ਅਸਲਾ ਉੱਥੇ ਪ੍ਰਯੋਗ ਕੀਤਾ ਗਿਆ ਉਹਦੇ ਤੇ ਫਿਰੋਜ਼ਪੁਰ ਦੀ ਮੋਹਰ ਲੱਗੀ ਹੁੰਦੀ ਸੀ। ਹਿਟਲਰ ਕਹਿੰਦਾ ਸੀ ਇਹ ਪਤਾ ਕਰੋ ਫਿਰੋਜ਼ਪੁਰ ਹੈ ਕਿੱਥੇ, ਮੈਂ ਇਹਨੂੰ ਤਬਾਹ ਕਰਨਾ ਹੈ। ਇਹਦਾ ਐਡਾ ਵੱਡਾ ਜਿਹੜਾ ਮਹੱਤਵ ਸੀ। ਤਾਂ ਜਿਹੜਾ ਜ਼ਿਆਦਾ ਵਿਸਥਾਰ ਕੀਤਾ ਉਹ ਫਿਰ ਅੰਗਰੇਜ਼ਾਂ ਨੇ ਆ ਕੇ ਇਸ ਦਾ ਕੀਤਾ। ਮਹਾਰਾਣੀ ਲక్ష్ਮਣ ਕੌਰ ਵੇਲੇ ਤਾਂ ਇਸ ਦਾ ਐਡਾ ਵੱਡਾ ਵਿਸਥਾਰ ਨਹੀਂ ਸੀ। ਅੰਗਰੇਜ਼ਾਂ ਨੇ ਜ਼ਿਆਦਾ, ਕਿਉਂਕਿ ਲਾਹੌਰ ਦੇ ਨੇੜੇ ਆ ਕੇ ਬੈਠ ਗਏ ਔਰ ਲਾਹੌਰ ਨੂੰ ਘੇਰਾ ਪਾਉਣਾ ਚਾਹੁੰਦੇ ਸੀ, ਇਸ ਲਈ ਜਿੰਨੀ ਇਹਨਾਂ ਕੋਲੇ ਆਦਮੀ ਜ਼ਿਆਦਾ ਹੋਵੇਗੀ, ਜਿੰਨਾ ਅਸਲਾ ਜ਼ਿਆਦਾ ਹੋਵੇਗੀ, ਉਹਦੇ ਨਾਲ ਹੀ ਜ਼ਿਆਦਾ ਕੁਝ ਕਰ ਸਕਦੇ ਸੀ। ਕਿਉਂਕਿ ਜਦੋਂ ਐਂਗਲੋ ਸਿੱਖ ਵਾਰ ਹੋਈ ਹੈ, ਸਿੱਖਾਂ ਨੇ ਸਤਲੁਜ ਨੂੰ ਪਾਰ ਕੀਤਾ ਹੈ, ਤਾਂ ਪਹਿਲੀ ਲੜਾਈ 18 ਦਸੰਬਰ 1845 ਨੂੰ ਮੁੱਦਕੀ ਦੀ ਹੋਈ ਹੈ। ਤਾਂ ਸਿੱਖ ਇਸ ਕਿਲ੍ਹੇ ਤੇ ਹਮਲਾ ਕਰਨਾ ਚਾਹੁੰਦੇ ਸੀ, ਕਿਉਂਕਿ ਇੱਥੇ ਅਸਲਾ ਲੁੱਟਣਾ ਚਾਹੁੰਦੇ ਸੀ ਔਰ ਇੱਥੇ ਗਿਣਤੀ ਬਹੁਤ ਘੱਟ ਸੀ। ਪਰ ਕਿਉਂਕਿ ਜਿਹੜੇ ਤੇਜਾ ਸਿੰਘ ਤੇ ਲਾਲ ਸਿੰਘ, ਤੇਜਾ ਸਿੰਘ ਫੌਜਾਂ ਦੇ ਜਰਨੈਲ ਸੀ ਔਰ ਸਰਦਾਰ ਲਾਲ ਸਿੰਘ ਉਸ ਵੇਲੇ ਪ੍ਰਧਾਨ ਮੰਤਰੀ ਸਨ, ਉਹ ਦੋਨੇ ਅੰਗਰੇਜ਼ਾਂ ਨਾਲ ਮਿਲੇ ਹੋਏ ਸਨ, ਸਿੱਖਾਂ ਨੂੰ ਮਰਵਾਉਣਾ ਚਾਹੁੰਦੇ ਸਨ, ਇਸ ਲਈ ਉਹਨਾਂ ਨੂੰ ਮੁੱਦਕੀ ਲੈ ਕੇ ਗਏ। ਜੇ ਉਸ ਵੇਲੇ ਇਸ ਕਿਲ੍ਹੇ ਤੇ ਕਬਜ਼ਾ ਕਰ ਲਿਆ ਜਾਂਦਾ ਤਾਂ ਹੋ ਸਕਦਾ ਜਿਹੜੀ ਐਂਗਲੋ ਸਿੱਖ ਵਾਰ ਦੀ ਪੋਜੀਸ਼ਨ ਉਹ ਕੁਝ ਹੋਰ ਹੀ ਹੁੰਦੀ।
ਤਾਂ ਸਰ, ਇਹ Ferozepur Fort ਕਦੋਂ ਲੋਕਾਂ ਨੂੰ ਇਹ ਦੇਖਣ ਨਹੀਂ ਦਿੱਤਾ ਜਾਂਦਾ ਹੈਗਾ ਸੀਗਾ Ferozepur Fort?
ਕਿਲ੍ਹੇ ਜਿਹੜੇ ਆਰਮੀ ਦੇ ਅਧੀਨ ਹੁੰਦੇ ਨੇ, ਸੁਰੱਖਿਆ ਪੱਖ ਤੋਂ ਕਈ ਗੱਲਾਂ ਹੁੰਦੀਆਂ ਨੇ, ਜਿਸ ਕਰਕੇ ਨਹੀਂ ਸੀ ਦੇਖਣ ਦਿੱਤਾ ਜਾਂਦਾ। ਇਹ ਤਾਂ ਪਿਛਲੇ ਸਾਲ ਇੰਟਕ ਸੰਸਥਾ ਜਿਹੜੀ ਸੀ ਉਹਨਾਂ ਨੇ ਇੱਕ ਉਪਰਾਲਾ ਕੀਤਾ ਔਰ ਉਹਨਾਂ ਨੇ ਸਰਕਾਰ ਤੱਕ ਪਹੁੰਚ ਕੀਤੀ ਵੀ ਇਸ ਫੋਰਟ ਨੂੰ ਲੋਕਾਂ ਤੱਕ ਜਿਹੜਾ ਹੈ ਉਹ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਵੀ ਇੱਥੇ ਏਡੀ ਵੱਡੀ ਵਿਰਾਸਤ ਹੈ, ਏਡਾ ਵੱਡਾ ਕਿਲ੍ਹਾ ਹੈ, ਔਰ ਇਹਨੂੰ ਵੇਖਣ ਦਿੱਤਾ ਜਾਵੇ। ਉਸ ਵੇਲੇ ਆਦਮੀ ਨਾਲ ਪੜ੍ਹੇ ਲਿਖੇ ਕਰਕੇ ਤਾਂ ਇਹ ਕਿਲ੍ਹਾ ਜਿਹੜਾ ਵੇਖਣ ਦਿੱਤਾ ਗਿਆ।
ਇਹ ਹੁਣ ਫਿਰ ਇੱਕ ਦਿਨ ਮਿੱਥਿਆ ਗਿਆ ਆਰਮੀ ਦੇ ਵੱਲੋਂ ਕਿ ਇਹ ਜਿਹੜਾ ਦੇਖ ਸਕਦੇ ਹੈਗੇ ਆ।
ਹਾਂਜੀ, ਐਤਵਾਰ ਦਾ ਦਿਨ ਜਿਹੜਾ ਮਿੱਥਿਆ ਗਿਆ, ਆਮ ਪਬਲਿਕ ਜਿਹੜੀ ਹੈ ਉਹਨੂੰ ਦੇਖ ਸਕਦੀ ਹੈ, ਉਹਦੇ ਅੰਦਰ ਜਾ ਸਕਦੀ ਹੈ।
ਇਹ ਸਰ ਇਹਦੇ ਅੰਦਰ ਜਿਹੜਾ ਆਪਾਂ ਗੱਲ ਕਰੀਏ Ferozepur Fort ਦੇ ਅੰਦਰ ਕੀ ਕੀ ਜਿਹੜੀਆਂ ਚੀਜ਼ਾਂ ਨੇ ਉਹ ਹੈਗੀਆਂ ਨੇ?
ਕਾਫੀ ਦੇਖੋ, ਜਿਵੇਂ ਰਾਜ ਭਾਗ ਨੂੰ ਚਲਾਉਣ ਲਈ ਜਿੰਨੀਆਂ ਕਈ ਇਮਾਰਤਾਂ ਦੀ ਲੋੜ ਸੀ, ਉਹ ਸਾਰੀਆਂ ਇਮਾਰਤਾਂ ਇਸ ਦੇ ਅੰਦਰ ਨੇ।
ਜਿੱਦਾਂ ਦਰਬਾਰ ਹਾਲ ਦੀ ਆਪਾਂ ਦੇਖਿਆ, ਦਰਬਾਰ ਹਾਲ ਕਾਫੀ ਵੱਡਾ, ਉਹ ਦਰਬਾਰ ਹਾਲ ਦਾ ਕੀ ਮਤਲਬ ਸੀ?
ਕਿਉਂਕਿ ਦਰਬਾਰ ਹਾਲ ਜਿਹੜਾ ਜਿੱਥੇ ਰਾਜੇ ਦਰਬਾਰ ਲਾਉਂਦੇ ਸਨ, ਜਿੱਥੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਸੀ, ਉਹ ਕਾਫੀ ਕਿਉਂਕਿ ਵੱਡਾ 40 ਫੁੱਟ ਉੱਚਾ ਤਕਰੀਬਨ, ਉਹਦੀ ਉਸ ਵੇਲੇ ਵਿਲੱਖਣ ਇੱਕ ਜਿਹੜੀ ਹੈ ਇਮਾਰਤ ਹੈ ਉਹ ਦੇਖਣ ਯੋਗ ਹੈ। ਉਹ ਦਰਬਾਰ ਲਾਇਆ ਜਾਂਦਾ ਸੀ, ਇਸ ਕਰਕੇ ਉਹਨੂੰ ਦਰਬਾਰ ਹਾਲ ਦਾ ਹੀ ਨਾਂ ਦਿੱਤਾ ਗਿਆ।
ਉਹ ਦਰਬਾਰ ਹਾਲ ਦੇਖਦੇ ਆ, ਅੱਜ ਵੀ ਉਹ ਬਿਲਡਿੰਗ ਉਵੇਂ ਦੀ ਉਵੇਂ ਪਈ ਹੋਈ ਹੈ। ਉਹ ਉਸਦੀ ਚੜਾਈ, ਦੀਵਾਰਾਂ ਦੀ ਚੜਾਈ ਦੀ ਗੱਲ ਕਰ ਲਈਏ, ਚਾਹੇ ਉਹ ਲੋਹੇ ਦੇ ਗਾਡਰਾਂ ਦੀ ਗੱਲ ਕਰ ਲਈਏ, ਅੱਜ ਵੀ ਉਹ ਨਜ਼ਰ ਆਉਂਦੀਆਂ ਉਹ ਚੀਜ਼ਾਂ।
ਦੇਖੋ, ਇੱਕ ਤਾਂ ਉਹ ਕਿਲ੍ਹਾ ਸੀ, ਬੇਸ਼ੱਕ ਉਹ ਦਰਬਾਰ ਹਾਲ ਸੀ, ਕਿਉਂਕਿ ਉਹ ਕਿਲ੍ਹੇ ਦੇ ਅੰਦਰ ਸੀ, ਇਸ ਲਈ ਸੁਰੱਖਿਆ ਪੱਖ ਤੋਂ ਉਹਨਾਂ ਹਰ ਚੀਜ਼ ਦੀ ਜਿਹੜੀ ਮਜ਼ਬੂਤੀ ਬਹੁਤ ਵਧੀਆ ਢੰਗ ਨਾਲ ਜਿਹੜੀ ਸੀ ਉਹ ਕੀਤੀ ਗਈ ਸੀ।
ਉਸ ਵੇਲੇ। ਤਾਂ ਕਾਫੀ ਕੁਝ ਦੇਖਣ ਵਾਲਾ ਹੈਗਾ ਸੀ। ਔਰ Ferozepur Fort ਆਰਮੀ ਜਿਹੜੀ ਇਸ ਦੀ ਦੇਖ ਰੇਖ ਕਰਦੀ ਹੈਗੀ ਆ ਔਰ ਲੋਕਾਂ ਦੇ ਵਾਸਤੇ ਇੱਕ ਐਤਵਾਰ ਦਾ ਦਿਨ ਰੱਖਿਆ ਗਿਆ, ਸਵੇਰ ਦਾ ਵੇਲਾ, ਟਾਈਮਿੰਗ ਜਿਹੜੀ ਆ ਉਹ ਰੱਖੀ ਗਈ ਹੈਗੀ ਆ ਔਰ ਉਸ ਟਾਈਮਿੰਗ ਦੇ ਉੱਪਰ ਲੋਕ ਜਿਹੜਾ ਉਸ ਨੂੰ ਦੇਖ ਸਕਦੇ ਹੈਗੇ ਨੇ। ਔਰ Ferozepur Fort ਦੇ ਇਤਿਹਾਸ ਦੇ ਬਾਰੇ ਡਾਕਟਰ ਰਮੇਸ਼ਵਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਹੈਗੀ ਆ। ਹੋਰ ਵੀ ਗੱਲਬਾਤ ਕਰਦੇ ਹੈਗੇ ਆ ਜਿਨ੍ਹਾਂ ਨੇ ਫੋਰਟ ਦੇਖਿਆ ਹੈਗਾ ਔਰ ਜਿਨ੍ਹਾਂ ਜਿਨ੍ਹਾਂ ਨੂੰ ਇਤਿਹਾਸ ਦੇ ਬਾਰੇ ਕੁਝ ਪਤਾ ਹੈਗਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ ਔਰ ਤੁਹਾਨੂੰ ਸੁਣਾਉਂਦੇ ਹੈਗੇ ਆ ਕਿ Ferozepur Fort ਕੀ ਹੈਗਾ ਸੀਗਾ, ਕਿਉਂਕਿ ਫਿਰੋਜ਼ਪੁਰ ਦਾ ਇਤਿਹਾਸ ਕਾਫੀ ਵੱਡਾ ਇਤਿਹਾਸ ਹੈਗਾ ਜੀ। ਕਿਲ੍ਹੇ ਦਾ ਕੀ ਇਤਿਹਾਸ ਹੈਗਾ ਉਹ ਔਰ ਹੁਣ ਇਹ ਆਰਮੀ ਦੇ ਵੱਲੋਂ ਇਹ ਜਿਹੜਾ ਖੋਲ੍ਹਿਆ ਗਿਆ ਹੈਗਾ ਸੰਡੇ ਦੇ ਦਿਨ?
ਇਹ ਫਿਰੋਜ਼ਪੁਰ ਦੇ ਵਿੱਚ ਕਿਲ੍ਹਾ ਬਹੁਤ ਪੁਰਾਣਾ ਮਸ਼ਹੂਰ ਹੈ ਇੱਕ, ਇਹ 200 ਸਾਲ ਪੁਰਾਣਾ ਹੈ ਔਰ ਇਹਦੀ ਲੁੱਕ ਆਫਟਰ ਜਿਹੜੀ ਹੈ ਆਰਮੀ ਹੀ ਕਰ ਰਹੀ ਸੀਗੀ। ਅਤੇ ਇਹਦੇ ਅੰਦਰ ਪੁਰਾਣੇ ਮਤਲਬ ਕਿ ਇੱਕ ਦਰਬਾਰ ਹਾਲ ਹੈ, ਇੱਕ ਇਹਦੇ ਅੰਦਰ ਬੰਕਰਸ ਹੈਗੇ ਨੇ ਉਸ ਜ਼ਮਾਨੇ ਦੇ, ਇੱਕ ਇਹਦੇ ਅੰਦਰ ਮਤਲਬ ਕਿ ਤੁਸੀਂ ਕਹਿ ਸਕਦੇ ਹੋ ਵੀ ਇੱਕ ਬੈਡਰੂਮ ਵੀ ਬਣਿਆ ਹੋਇਆ ਵਾ ਅਤੇ ਆਰਮੀ ਉਸ ਟਾਈਮ ਲੁੱਕ ਆਫਟਰ ਕਰਦੀ ਸੀਗੀ। ਅਤੇ ਇਹ ਇੱਕ ਹੁਣ ਫੈਸਲਾ ਕੀਤਾ ਆਰਮੀ ਵਾਲਿਆਂ ਨੇ ਵੀ ਇਹਨੂੰ ਪਬਲਿਕ ਨੂੰ ਦੇਖਣ ਵਾਸਤੇ ਖੋਲ੍ਹ ਦਿੱਤਾ ਜਾਵੇ, ਇੱਕ ਹੈਰੀਟੇਜ ਹੈ ਕਿ ਇਹਨੂੰ ਸਾਂਭ ਕੇ ਰੱਖਿਆ ਜਾਵੇ। ਅਤੇ ਉਹ ਇਹ ਹੁਣ 1 ਜੂਨ ਤੋਂ ਇਹਨਾਂ ਨੇ ਖੋਲ੍ਹਤਾ ਸੰਡੇ ਦੇ ਸੰਡੇ ਫਿਲਹਾਲ ਇਹਨਾਂ ਨੇ। ਔਰ ਇਹ ਇੱਕ ਟੂਰਿਜ਼ਮ ਨੂੰ ਵੀ ਬੜਾਵਾ ਦੇਵੇਗਾ ਇੱਥੇ ਫਿਰੋਜ਼ਪੁਰ ਦੇ ਵਿੱਚ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਟੂਰਿਜ਼ਮ ਵਾਸਤੇ ਇਹ ਇੱਕ ਭਗਤ ਸਿੰਘ ਦੀ ਸਮਾਧ ਹੈ, ਉੱਥੇ ਰੀਟਰੀਟ ਸੈਰੇਮਨੀ ਲੋਕ ਦੇਖਣ ਆਉਂਦੇ ਨੇ ਅਤੇ ਇਸ ਤਰ੍ਹਾਂ ਦਾ ਇਹ ਇੱਕ ਪਰਯਟਕ ਇੱਕ ਸਪੋਟ ਵੀ ਬਣ ਜਾਏਗਾ, ਜਿਹਦੇ ਨਾਲ ਕਿ ਲੋਕ ਬਾਹਰੋਂ ਆ ਕੇ ਇੱਥੇ ਦੇਖਣਗੇ। ਬਿਜ਼ਨਸ ਵੀ ਜੇ ਡਿਵੈਲਪ ਹੋ ਜਾਵੇ ਟੂਰਿਜ਼ਮ ਤੇ ਬਿਜ਼ਨਸ 'ਚ ਵੀ ਡਿਵੈਲਪਮੈਂਟ ਹੁੰਦੀ ਹੋਈ। ਔਰ ਜਿੱਥੋਂ ਤੱਕ ਮੈਨੂੰ ਯਾਦ ਹੈ, ਮੈਂ ਵੀ ਇੱਕ ਵਾਰੀ ਇਹ ਦੇਖਿਆ ਹੋਇਆ ਛੋਟੇ ਜਿਹੇ, ਕਿਉਂਕਿ ਮੇਰੇ ਫਾਦਰ ਵੀ ਇੱਥੇ ਕਿਤੇ ਕੰਮ ਕਰਦੇ ਰਹੇ ਐਜ਼ ਸਿਵਲੀਅਨ ਔਰ ਉਹਨਾਂ ਨੇ ਬਾਅਦ 'ਚ ਸਾਨੂੰ ਇੱਕ ਦੋ ਗੱਲਾਂ ਦੱਸੀਆਂ ਵੀ ਹੈ। ਉਹਨਾਂ ਦਾ ਮੈਂ ਸਰਟੀਫਿਕੇਟ ਵੀ ਦੇਖਿਆ, ਪੁਰਾਣੇ ਕਾਗਜ਼ਾਂ 'ਚ ਮੇਰੇ ਕੋਲ ਪਿਆ ਹੋਇਆ ਵਾ। ਕੋਈ ਕੈਪਟਨ ਕਿਆਨੀ ਹੁੰਦੇ ਸੀ ਉਸ ਟਾਈਮ, ਉਹਨਾਂ ਨੇ ਇੱਕ 10/5/47 ਨੂੰ ਉਹਨਾਂ ਨੂੰ ਇੱਕ ਸਰਟੀਫਿਕੇਟ ਦਿੱਤਾ ਸੀਗਾ ਵੀ ਇੱਕ hard working and fully acquainted with his job and bears a good moral character, ਇਹ ਸਰਟੀਫਿਕੇਟ ਦਿੱਤਾ ਸੀ ਉਹਨਾਂ ਨੇ। ਔਰ ਮੈਨੂੰ ਯਾਦ ਹੈ ਵੀ ਉਹਨਾਂ ਕੋਲੇ ਇੱਕ, ਜੋ ਮੈਨੂੰ ਦੱਸਿਆ ਸੀ ਵੀ ਇੱਕ ਵਾਰੀ ਇੱਕ ਅਫਸਰ ਉਹਨਾਂ ਕੋਲੇ ਆਇਆ ਅਤੇ ਉਹਨਾਂ ਨੇ, ਮੇਰੇ ਫਾਦਰ ਨੇ ਉਹਨਾਂ ਨੇ ਕੌਫੀ ਆਫਰ ਕੀਤੀ ਅਤੇ ਕੌਫੀ ਉਹਨਾਂ ਨੇ ਨਹੀਂ ਪੀਤੀ ਅਤੇ ਚਲੇ ਗਏ। 5 ਵਜੇ ਫੇਰ ਆ ਗਏ ਔਰ 5 ਵਜੇ ਆ ਕੇ ਕਹਿੰਦੇ, "ਹਾਂਜੀ ਮਿਸਟਰ ਮੋਂਗਾ, ਹੁਣ ਮੈਂ ਕੌਫੀ ਪੀਵਾਂਗਾ ਤੇਰੇ ਕੋਲ।" ਕਹਿੰਦੇ, ਉਹ ਆਫਿਸ ਟਾਈਮ 'ਚ ਹੀ, ਮੈਂ ਆਫਿਸ ਟਾਈਮ 'ਚ ਨਹੀਂ ਇੱਦਾਂ ਕੌਫੀ ਪੀਂਦਾ।
ਇਹ ਕਿੰਨਾ ਪੁਰਾਣਾ ਜਿਹੜਾ ਉਹ ਦੱਸਿਆ ਗਿਆ?
ਇਹ 1857, ਮਤਲਬ 200 ਸਾਲ ਪੁਰਾਣਾ ਹੈ। ਮੈਂ ਤੁਹਾਨੂੰ ਇਹ ਗੱਲ ਜਿਹੜੀ ਕਰ ਰਿਹਾ, ਮੈਂ 47 ਦੀ ਕਰ ਰਿਹਾ ਵਾਂ, ਜਦੋਂ ਮੇਰੇ ਫਾਦਰ ਉੱਥੇ ਸਰਵਿਸ ਕਰਦੇ ਸੀਗੇ, ਤੇ ਉਸ ਤੋਂ ਬਾਅਦ ਇਹ ਜਿਹੜਾ ਵਾ ਇਹ ਹੁਣ ਇਹ ਬੰਦ ਹੀ ਰਿਹਾ ਵਾ, ਪਬਲਿਕ ਨੂੰ ਨਹੀਂ ਦੇਖਣ ਦਿੱਤਾ ਗਿਆ, ਕਿਉਂਕਿ ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਹੋ ਸਕਦਾ ਵੀ ਇਹ ਅੰਦਰ, ਕਿਉਂਕਿ ਤੋ ਇਹ ਇੱਕ ਬੜਾ ਵਧੀਆ ਇੱਕ ਫਿਰੋਜ਼ਪੁਰ ਵਾਸਤੇ ਹੋਏਗਾ ਕਿ ਇੱਕ ਲੋਕੀ ਦੇਖਣ ਆਉਣਗੇ ਦੂਰੋਂ ਦੂਰੋਂ, ਵੀ ਪੁਰਾਣੇ ਜ਼ਮਾਨੇ ਜਿਵੇਂ ਬਾਹਰ ਲੋਕੀ ਦੇਖਣ ਜਾਂਦੇ ਨੇ ਟੂਰਿਜ਼ਮ ਤੇ ਦੂਸਰੇ ਸਟੇਸ਼ਨਾਂ 'ਤੇ, ਕਿਉਂ ਨਾ ਇੱਕ ਫਿਰੋਜ਼ਪੁਰ ਡਿਵੈਲਪ ਹੋ ਜਾਏਗਾ ਇਹ।
ਇਹ ਦੇਸ਼ ਦਾ ਜਿਹੜਾ ਫੋਰਟ ਹੈ ਜਿਹੜਾ ਇਹ ਹੈਗਾ ਉਸ ਦੇ ਵਿੱਚ ਹੀ ਆ।
ਹਾਂ ਬਿਲਕੁਲ, ਇਹ ਦੇਸ਼ ਦਾ ਇੱਕ ਮਤਲਬ ਕਿ ਇੱਕ ਮਾਣ ਵਾਲੀ ਗੱਲ ਹੈ ਵੀ ਉਸ ਟਾਈਮ ਦਾ ਸਾਡੇ ਕੋਲੇ ਇੱਕ ਵਿਰਾਸਤ ਅਸੀਂ ਸਾਂਭ ਕੇ ਰੱਖੀ ਹੋਈ ਹੈ ਔਰ ਇਹਨੂੰ ਦੇਖਣ ਵਾਸਤੇ ਲੋਕੀ ਇਹ 'ਤੇ ਸਟੱਡੀ ਵੀ ਕਰ ਸਕਦੇ ਨੇ। ਇਹ ਦੋ ਬੱਚਿਆਂ ਨੇ, ਮੈਨੂੰ ਪਤਾ ਲੱਗਾ ਵੀ ਦੋ ਬੱਚੇ ਸਕੂਲ ਦੇ ਇੱਥੇ ਆਰਮੀ ਸਕੂਲ ਵਾਲਿਆਂ ਨੇ ਇਹਨੂੰ ਅਡੋਪਟ ਵੀ ਕੀਤਾ ਵੀ ਇਹਨੂੰ ਸਟੱਡੀ ਕਰਨ ਵਾਸਤੇ, ਸਰਚ ਕਰਨ ਵਾਸਤੇ ਵੀ ਉਸ ਤੋਂ ਕਿਸ ਤਰ੍ਹਾਂ ਦਾ ਇਹ ਕਿਲ੍ਹੇ ਹੁੰਦੇ ਸੀ ਅਤੇ ਅੱਜ ਕੱਲ੍ਹ ਦੀ ਜਿਹੜੀ ਇਹ ਡਿਜੀਟਲ ਵਰਕਿੰਗ ਹੈ ਕਿੱਦਾਂ ਦੀ ਹੈ, ਮਤਲਬ ਉਹਦੇ ਨਾਲ ਵੀ ਇਹਨੂੰ ਲਿੰਕ ਕਰਕੇ ਸਟੱਡੀ ਕਰਨਗੇ ਲੋਕ।
ਅੰਗਰੇਜ਼ ਬ੍ਰਿਟਿਸ਼ਸ ਉਹਨਾਂ ਨੇ ਵੀ ਇਹ ਸੰਭਾਲ ਕੇ ਰੱਖਿਆ ਹੋਇਆ ਸੀ ਇਹਨੂੰ।
ਬਿਲਕੁਲ ਸੰਭਾਲ ਕੇ ਰੱਖਿਆ ਹੋਇਆ ਸੀਗਾ ਇਹਨੂੰ, ਕਿਉਂਕਿ ਉਹ ਕਾਫੀ ਦੇਰ ਇਹਨੂੰ ਯੂਜ਼ ਕਰਦੇ ਰਹੇ ਹੋਣਗੇ, ਤਾਂ ਹੀ ਇਹਨਾਂ ਨੇ ਪ੍ਰੀਜ਼ਰਵ ਕਰਕੇ ਰੱਖਿਆ ਹੈ ਹੁਣ ਵੀ। ਔਰ ਹੁਣ ਵੀ ਇਹਨੂੰ ਜੇ ਵਧੀਆ ਪ੍ਰੀਜ਼ਰਵ ਕਰਕੇ ਰੱਖਣ ਤਾਂ ਇੱਕ ਬਹੁਤ ਵਧੀਆ ਇੱਕ ਸਰਚ ਪੁਆਇੰਟ ਬਣ ਸਕਦਾ ਹੈ, ਟੂਰਿਸਟ ਪੁਆਇੰਟ ਬਣ ਸਕਦਾ ਔਰ ਲੋਕਾਂ ਦੇ ਆਸ-ਪਾਸ ਰੁਜ਼ਗਾਰ ਵੀ ਬਣ ਸਕਦਾ ਕਿ ਟੂਰਿਜ਼ਮ ਵੱਧ ਜਾਵੇ, ਟੂਰਿਸਟ ਜ਼ਿਆਦਾ ਆਉਣੇ ਸ਼ੁਰੂ ਹੋ ਜਾਣ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਹਰੀਸ਼ ਮੋਂਗਾ ਜੀ।
Ferozepur Fort ਦੇ ਇਤਿਹਾਸ ਨੂੰ ਲੈ ਕੇ ਡਾਕਟਰ ਰਮੇਸ਼ਵਰ ਸਿੰਘ ਦੇ ਨਾਲ ਤੇ ਹਰੀਸ਼ ਮੋਂਗਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਤਿਹਾਸ ਦੇ ਬਾਰੇ ਦੱਸਿਆ ਹੈਗਾ। ਹਰੀਸ਼ ਮੋਂਗਾ ਨੇ ਦੱਸਿਆ ਕਿ ਉਹਨਾਂ ਦੇ ਫਾਦਰ ਜਿਹੜੇ ਆ ਉਹ ਨੌਕਰੀ ਕਰਦੇ ਹੈਗੇ ਸੀ, ਉਹਨਾਂ ਨੂੰ ਇੱਕ ਲੈਟਰ ਵੀ ਉੱਥੋਂ ਮਿਲੀ ਹੈਗੀ ਸੀ ਜਿਹੜੀ ਉਹਨਾਂ ਨੇ ਦਿਖਾਈ ਹੈਗੀ ਹੈ। ਔਰ ਡਾਕਟਰ ਰਮੇਸ਼ਵਰ ਸਿੰਘ ਨੇ ਇਤਿਹਾਸ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਹੈਗੀ ਹੈ। ਹਾਲਾਂਕਿ ਇਤਿਹਾਸ ਜਿਹੜਾ ਉਹ ਕਾਫੀ ਵੱਡਾ ਹੈਗਾ, ਪਰ ਜੋ ਇਤਿਹਾਸ ਦੇ ਬਾਰੇ ਜਾਣਕਾਰੀ ਡਾਕਟਰ ਰਮੇਸ਼ਵਰ ਸਿੰਘ ਨੇ ਦਿੱਤੀ ਹੈਗੀ ਹੈ, ਜੋ ਉਹਨਾਂ ਨੂੰ ਪਤਾ ਹੈਗਾ, ਉਹਨਾਂ ਨੇ ਉਸ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।